Hallelujah, hallelujah, hallelujah. ਸੋ ਸਾਰੇ Punjab ਦੇ ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ ਜੈ masih ਦੀ। ਮੈਂ ਅੱਜ ਪਿੰਡ ਅਲੀਵਾਲ ਕੋਟਲੀ, ਅਜਨਾਲੇ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਇੱਥੇ ਆਪਣੇ ਭੈਣ ਭਰਾਵਾਂ ਦੇ ਕੋਲ ਆਏ ਆ। ਸੋ ਇੱਕ ਜਿਹੜਾ ਮੁੱਦਾ ਇਸ ਹੜ੍ਹ ਦੇ ਦੌਰਾਨ ਇਸ ਜਿਹੜੀ ਆਈ ਆ ਬਿਪਤਾ Punjab ਦੇ ਉੱਤੇ, ਇੱਕ ਬਹੁਤ ਹੀ ਮੁੱਦਾ ਸ਼ੁਰੂ ਹੋ ਗਿਆ Punjab ਦੇ ਵਿੱਚ। ਔਰ ਕੁਝ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਪਹਿਲੇ ਵੀ Punjab ਦੇ ਵਿੱਚ ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਾਣ ਬੁੱਝ ਕੇ ਇੱਕ ਮੁੱਦਾ ਉਹ ਬਣਾ ਰਹੇ ਨੇ ਕਿ ਜਿਹੜੇ ਸਾਡੇ ਈਸਾਈ ਭਰਾ ਨੇ ਪਿੰਡਾਂ ਦੇ ਵਿੱਚ ਰਹਿੰਦੇ, ਜਦ ਕਿਉਂਕਿ ਹੁਣ ਹੜ੍ਹ ਜਿਹੜਾ ਵਾ ਉਹ ਸਾਰਿਆਂ ਦੇ ਲਈ ਆਇਆ ਵਾ, ਕਿਸੇ ਇੱਕ ਕੌਮ ਦੇ ਲਈ ਨਹੀਂ ਆਇਆ, ਸਿਰਫ ਇਹ ਕਿਸਾਨਾਂ ਦੇ ਲਈ ਆ ਜਾਂ ਇਹ ਸਿੱਖਾਂ ਦੇ ਲਈ ਆ, ਇਹ ਮਜ਼ਦੂਰਾਂ ਦੇ ਲਈ ਵੀ ਹੈ, ਗਰੀਬਾਂ ਦੇ ਲਈ ਵੀ ਆਇਆ ਵਾ। ਤੋ ਕਿਉਂਕਿ ਸਾਡੇ ਕ੍ਰਿਸਚਨ ਕਮਿਊਨਿਟੀ ਦੇ ਲੋਕ ਜਿਹੜੇ ਆ ਬਹੁਤ ਗਰੀਬ ਨੇ, ਇਹਨਾਂ ਕੋਲ ਕੋਈ ਜ਼ਮੀਨਾਂ ਨਹੀਂ ਹੈਗੀਆਂ, ਇਹਨਾਂ ਕੋਲ ਕੋਈ ਗੌਰਮੈਂਟ ਦੀਆਂ ਨੌਕਰੀਆਂ ਨਹੀਂ ਹੈਗੀਆਂ। ਤੋ ਜਦ ਇਹ ਹੜ੍ਹ ਆਏ ਆ ਤੇ ਕੰਮਕਾਜ ਸਾਰੇ ਬੰਦ ਹੋਏ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਆਇਆ ਔਰ ਇਹ ਲੋਕ ਛੱਤਾਂ ਤੇ ਬੈਠ ਗਏ। ਔਰ ਰਾਸ਼ਨ ਜਿਸ ਤਰ੍ਹਾਂ ਸਾਰੇ Punjab ਦੇ ਵਿੱਚੋਂ, ਪੂਰੇ ਹਿੰਦੁਸਤਾਨ ਦੇ ਵਿੱਚੋਂ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹੇ ਦੇ ਲਈ ਆਇਆ, ਲੇਕਿਨ ਇੱਕ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ ਕੁਝ ਸ਼ਰਾਰਤੀ ਲੋਕ ਖਤਮ ਕਰ ਰਹੇ। ਔਰ ਮੈਨੂੰ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹਨਾਂ ਦੇ ਵਿੱਚ ਕਈ ਜ਼ਿੰਮੇਵਾਰ ਬੰਦੇ ਜਿਹੜੇ ਕਿ ਪਿੰਡ ਦੇ ਸਰਪੰਚ ਨੇ, ਮੁਖੀ ਨੇ, ਜਿਨ੍ਹਾਂ ਦਾ ਫਰਜ਼ ਬਣਦਾ ਹੈ ਕਿ ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਦੇ ਲੋਕਾਂ ਨੂੰ ਉਹ ਇੱਕ ਨਜ਼ਰ ਨਾਲ ਦੇਖਣ। ਤੋ ਕਾਫੀ ਵਾਦ ਵਿਵਾਦ ਜਿਹੜਾ ਰਾਸ਼ਨ ਦੇ ਦੌਰਾਨ, ਲੋਕਾਂ ਨੂੰ ਆ ਰਹੀ ਹੈਲਪ ਜਿਹੜੀ ਉਹਦੇ ਦੌਰਾਨ ਇਹ ਉੱਠ ਰਿਹਾ ਔਰ ਇਹਦੇ ਵਿੱਚ ਸ਼ਰਾਰਤੀ ਲੋਕ ਜਿਹੜੇ ਆ ਉਹ ਸੇਵਾ ਕਰ ਰਹੇ ਆ ਔਰ ਸੇਵਾ ਦੇ ਨਾਂ ਦੇ ਉੱਤੇ ਟਾਉਂਟਿੰਗ ਮਾਰ ਰਹੇ। ਜਿਨ੍ਹਾਂ ਦੇ ਗੁਰੂਆਂ ਨੇ ਦੂਜੇ ਧਰਮ ਬਚਾਉਣ ਦੀ ਖਾਤਰ ਆਪਣੇ ਆਪ ਨੂੰ ਸ਼ਹੀਦ ਕਰਵਾਇਆ, ਅੱਜ ਉਹਨਾਂ ਦੀ ਕੌਮ ਜਿਹੜੀ ਆ ਉਹ ਧਰਮ ਪੁੱਛ ਕੇ ਤੇ ਲੋਕਾਂ ਨੂੰ ਸੇਵਾ ਕਰ ਰਹੀ ਹੈ, ਧਰਮ ਪੁੱਛ ਕੇ ਲੰਗਰ ਦੇ ਰਹੀ ਹੈ, ਧਰਮ ਪੁੱਛ ਕੇ ਰਾਸ਼ਨ ਦੇ ਰਹੀ ਹੈ। ਔਰ ਇਹ ਆਪਣੇ ਆਪ ਨੂੰ ਬਹੁਤ ਮਹਾਨ ਕਹਿਣ ਵਾਲੇ ਲੋਕ ਅੱਜ ਇਹ ਕਿੱਧਰ ਤੁਰ ਪਏ। ਚਲੋ, ਮੈਂ ਇਹਨਾਂ ਦੀ ਇਸ ਗੱਲ ਵੱਲ ਨਹੀਂ ਜਾਊਂਗਾ। ਅੱਜ ਮੈਂ ਅਲੀਵਾਲ ਪਿੰਡ ਵਿੱਚ ਪਹੁੰਚਿਆ, ਅਲੀਵਾਲ ਕੋਟਲੀ ਨੇੜੇ ਅਜਨਾਲਾ। ਬੜਾ ਹੀ ਦੁੱਖ ਲੱਗਿਆ ਗੱਲ ਸੁਣ ਕੇ। ਮੈਂ ਆਪਣੇ ਅਲੀਵਾਲ ਦੇ ਹੀ ਲੋਕਾਂ ਦੇ ਵਿੱਚ ਖੜਾ, ਆਪਣੇ ਭੈਣ ਭਰਾਵਾਂ 'ਚ ਖੜਾ। ਉਹ ਸਾਡਾ ਭਰਾ ਆ ਇੱਕ, ਥੋੜੇ ਦਿਨ ਪਹਿਲਾਂ ਹੜ੍ਹ ਦੇ ਦੌਰਾਨ ਜੋ ਇੱਥੇ ਵਾਪਰਿਆ, ਉਹ ਬਾਰੇ ਤੁਹਾਨੂੰ ਜਾਣਕਾਰੀ ਦੇਵੇਗਾ। ਬੋਲੋ ਜੀ।
ਮੈਂ ਡੇਵਿਡ masih, ਪਿੰਡ ਅਲੀਵਾਲ ਕੋਟਲੀ, ਮੌਜੂਦਾ ਪੰਚਾਇਤ ਮੈਂਬਰ।
ਵੇਖੋ ਜੀ, ਹੜ੍ਹ ਤੇ ਜੇ ਇੱਧਰ ਅਜਨਾਲੇ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਆਇਆ, ਸਾਡੇ ਪਿੰਡ ਵੀ ਆਇਆ। ਜਿਹੜਾ ਸਾਡੇ ਨਾਲ ਵਿਤਕਰਾ ਚੱਲ ਰਿਹਾ, ਮੌਜੂਦਾ ਸਰਪੰਚ ਕਿਰਪਾਲ ਸਿੰਘ, ਇੱਕ ਦਿਨ ਮੌਜੂਦਾ ਵਿਧਾਇਕ ਜਿਹੜੇ ਸਾਡੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਇਸ ਜਗ੍ਹਾ ਤੇ ਸੌਦਾ ਜਿਹੜਾ ਰਾਸ਼ਨ ਲੈ ਕੇ ਆਈ। ਸਰਪੰਚ ਨੇ ਜਿਹੜੀਆਂ ਸੌਦੇ ਦੀਆਂ ਕਿੱਟਾਂ ਸੀ, ਉਹ ਆਪਣੇ ਵੋਟਰਾਂ ਨੂੰ ਕੋਈ ਚਾਦਰਾਂ ਲੈ ਕੇ ਜਾਂ ਕਿਸ ਤਰ੍ਹਾਂ ਦੀ ਵੀ ਕੋਈ ਰਸਦ ਲੈ ਕੇ ਆਏ ਸੀ। ਉਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ, ਸਾਡੇ ਪਿੰਡ ਦੇ ਬਾਹਰ-ਬਾਹਰ ਹੀ ਗੁਰਦੁਆਰਾ ਵਾ, ਉੱਥੇ ਉਹਨਾਂ ਨੇ ਲਾਈਨਾਂ ਲਵਾਈਆਂ। ਜਦੋਂ ਅਸੀਂ ਵੀ ਲਾਈਨਾਂ ਦੇ ਵਿੱਚ ਖੜੇ ਸੀ, ਕਿਉਂਕਿ ਅਸੀਂ ਪਿੰਡ ਦੇ ਵਾਸੀ ਆ, ਅਸੀਂ ਵੀ ਹੜ੍ਹ ਪੀੜਤ ਆ, ਤੇ ਸਾਡਾ ਵੀ ਹੱਕ ਬਣਦਾ ਕਿ ਜੇ ਕੋਈ ਪਿੱਛੋਂ ਸਹੂਲਤ ਆ ਰਹੀ ਆ ਸਾਡੇ ਪਿੰਡ ਦੇ ਵਿੱਚ। ਸਾਡਾ ਉੱਥੇ ਕਾਫੀ ਵਿਵਾਦ ਵੀ ਹੋਇਆ ਕਿ ਤੂੰ ਜੇ ਪਹਿਲਾਂ ਪ੍ਰੋਪਰ, ਉਹ ਬੜੇ ਤਰਤੀਬ ਦੇ ਨਾਲ ਚੱਲ ਰਹੇ ਸੀ, ਕਿਉਂਕਿ ਉਹ ਟੀਮ ਲੈ ਕੇ ਆਏ ਸੀ ਤੇ ਟੀਮ ਬਾਈ ਵਰਕ ਬਾਈ ਵਰਕ ਕੰਮ ਕਰ ਰਹੇ ਸੀ ਕਿ ਇੱਕ ਲੇਡੀਜ਼ ਨੂੰ ਚੀਜ਼ ਦੇ ਜਾਂਦੇ ਸੀ, ਦੂਸਰੇ ਬੰਨੇ ਬੰਦਿਆਂ ਨੂੰ ਤੋਰੀ ਜਾਣ ਡੇ ਸੀ। ਬਹੁਤ ਵਧੀਆ ਤਰੀਕੇ ਨਾਲ ਚੱਲਣ ਡਿਆ ਸੀ। ਪਰ ਜਦੋਂ ਸਾਡੀਆਂ ਭੈਣਾਂ ਇੱਧਰ ਵਿਹੜੇ ਦੀਆਂ ਬੀਬੀਆਂ ਦੀ ਵਾਰੀ ਆਈ, ਉਹਨਾਂ ਨੇ ਬੰਦ ਕਰਵਾ ਦਿੱਤਾ। ਇਸ ਕਰਕੇ ਜਿਹੜੇ ਵੀ ਇਸ ਵੀਡੀਓ ਨੂੰ ਵੇਖਦੇ ਆ, ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ ਵੀ ਜੇ ਵੇਖੋ ਫਸਲਾਂ ਦੀ ਬਰਬਾਦੀ ਹੋਈ ਆ ਤੇ ਜਿਹੜੇ ਮਜ਼ਦੂਰ ਨੇ ਵੰਡ ਲੈਂਦੇ, ਇੱਧਰ ਆਉਣ ਨਹੀਂ ਦਿੰਦੇ। ਜਿੰਨਾ ਚਿਰ ਨੂੰ ਅਸੀਂ ਜਾਂਦੇ, ਓਨਾ ਚਿਰ ਨੂੰ ਸਭ ਮੁੱਕ ਜਾਂਦਾ। ਤੇ ਇੰਨਾ ਕਹਿੰਦਾ ਹੁੰਦਾ, ਸਾਰਿਆਂ ਦਾ ਧੰਨਵਾਦੀ ਹਾਂ ਜੀ।
ਸੋ ਤੁਸੀਂ ਸੁਣੀ ਹੈ ਗੱਲਬਾਤ ਸਾਰੀ। ਮੈਂ ਜਿਹੜੀ ਇੱਕ ਬੇਨਤੀ ਖਾਸ ਕਰਨੀ ਚਾਹਣਾ, ਜਿਹੜੇ Punjab ਦੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਵੱਖ-ਵੱਖ ਕਮਿਊਨਿਟੀ ਦੇ ਲੋਕ ਜਿਹੜੇ ਰਸਦ ਲੈ ਕੇ, ਲੋਕਾਂ ਦੀ ਮਦਦ ਲੈ ਕੇ ਆ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਕਿ ਕੁਝ ਬੰਦਿਆਂ ਨੇ ਡੰਪ ਬਣਾਏ ਆ ਅਜਨਾਲੇ ਦੇ ਵਿੱਚ ਔਰ ਕੁਝ ਹੋਰ ਖੇਤਰਾਂ ਦੇ ਵਿੱਚ ਵੀ ਬਣੇ ਆ, ਪਰਸਨਲ ਡੰਪ ਲੋਕਾਂ ਨੇ ਬਣਾ ਲਏ ਆ। ਉਹ ਕੀ ਕਰ ਰਹੇ ਆ ਕਿ ਜਿਹੜੇ ਲੋਕ ਰਸਦ ਲੈ ਕੇ ਆ ਰਹੇ ਆ, ਉਹਨਾਂ ਨੂੰ ਉੱਥੇ ਰੋਕ ਲੈਂਦੇ ਆ, ਕਹਿੰਦੇ ਜੀ ਅਸੀਂ ਆਪੇ ਦਾਂਗੇ, ਤੁਹਾਨੂੰ ਏਰੀਏ ਦਾ ਨਹੀਂ ਪਤਾ। ਔਰ ਉਹ ਆਪਣੇ ਕੋਲ ਉੱਥੇ ਕੱਲ੍ਹ ਰਾਤੀ ਇੱਕ ਬਹੁਤ ਵੱਡਾ ਟਰੱਕ ਜਿਹੜਾ ਫੋਲਡਿੰਗ ਬੈੱਡਸ ਦਾ ਆਇਆ, ਉਹ ਵੀ ਉੱਥੇ ਹੀ ਰੋਕ ਲਿਆ ਗਿਆ। ਚਾਦਰਾਂ, ਬੈੱਡ ਸ਼ੀਟਸ ਆਈਆਂ, ਉਹ ਵੀ ਰੋਕ ਲਈਆਂ ਗਈਆਂ। ਉਹ ਜਿੰਨੇ ਗੱਦੇ ਆਏ ਨੇ, ਉਹ ਵੀ ਰੋਕ ਲਏ ਗਏ ਆ। ਸੋ ਇੱਕ ਬੜੀ ਵੱਡਾ ਡਿਸਕ੍ਰਿਮੀਨੇਸ਼ਨ ਜਿਹੜਾ ਚੱਲਦਾ ਪਿਆ ਵਾ। ਮੈਂ ਹੁਣੇ ਹੀ ਡੀਸੀ ਜਿਹੜੇ ਅੰਮ੍ਰਿਤਸਰ, ਉਹਨਾਂ ਨਾਲ ਗੱਲ ਕੀਤੀ। ਮੈਂ ਐਸਐਸਪੀ ਸਾਹਿਬ ਨੂੰ ਫੋਨ ਕਰ ਰਿਹਾ ਸੀ, ਉਹਨਾਂ ਚੱਕਿਆ ਪਰ ਗੱਲ ਨਹੀਂ ਹੋ ਰਹੀ, ਕੋਈ ਨੈਟਵਰਕ ਦੀ, ਜਿਹੜਾ ਕਿ ਬਹੁਤ ਜ਼ਿਆਦਾ ਗਲਤ ਆ, ਜਿਹੜਾ ਕਿ ਸਾਡੇ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਆ। ਅਸੀਂ ਸਭ ਇਕੱਠੇ ਆ, ਸਾਡੀ ਬੜੀ ਸਾਂਝ ਆ ਪਿੰਡਾਂ ਦੇ ਵਿੱਚ, ਅਸੀਂ ਇੱਕ ਦੂਜੇ ਨਾਲ ਖੜੇ ਹੋ ਕੇ ਕੰਮ ਕਰਦੇ ਆ। ਲੇਕਿਨ ਇਹ ਜਿਹੜੀ ਇੱਕ ਮੁਸੀਬਤ ਆਈ ਆ Punjab ਦੇ ਵਿੱਚ, ਸਾਨੂੰ ਅੱਜ ਜ਼ਰੂਰਤ ਆ ਕਿ ਅਸੀਂ ਇੱਕ ਦੂਜੇ ਦੇ ਕੰਧੇ ਨਾਲ ਕੰਧਾ ਲਾ ਕੇ ਖੜੇ ਹੋਈਏ, ਇੱਕ ਦੂਜੇ ਦੀ ਮਦਦ ਕਰੀਏ, ਕਿਉਂਕਿ ਇਹ ਜਿਹੜਾ ਵਿਕਟਮ ਨੇ, ਇਹ ਸਾਰੇ ਨੇ। ਔਰ ਮੈਂ ਸਰਕਾਰ ਨੂੰ ਵੀ ਅੱਜ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਗਰਦੌਰੀਆਂ ਸ਼ੁਰੂ ਕਰ ਲਈਆਂ ਵਾ, ਤੁਸੀਂ ਆਕਲਨ ਸ਼ੁਰੂ ਕਰਤਾ ਨੁਕਸਾਨਾਂ ਦਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਰਿਆਂ ਦਾ ਨਾ ਕਰੋ, ਲੇਕਿਨ ਖਾਸ ਤੌਰ ਦੇ ਉੱਤੇ ਮਸੀਹ ਭਾਈਚਾਰਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਗਰੀਬ ਆ। ਮੈਂ ਬਹੁਤ ਸਾਰੇ ਪਿੰਡਾਂ 'ਚ ਘੁੰਮ ਰਿਹਾ ਵਾਂ ਔਰ ਬੜੇ ਨੁਕਸਾਨ ਜਿਹੜੇ ਆ ਘਰਾਂ ਨੂੰ ਹੋਏ ਆ, ਪਾਣੀ ਜਿਹੜਾ ਨੇ ਅੰਦਰ ਵੜ ਗਿਆ। ਤੋ ਸਾਡੇ ਗਰੀਬਾਂ ਦੇ, ਮਜ਼ਦੂਰਾਂ ਦੀ ਵੀ ਜਿਹੜੀ ਆ ਉਹ ਗਰਦੌਰੀਆਂ ਕਰਵਾਈਆਂ ਜਾਣ ਔਰ ਇਹਨਾਂ ਨੂੰ ਵੀ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਸੋ ਸਾਡੀਆਂ ਭੈਣਾਂ ਵੀ ਖੜੀਆਂ ਨੇ ਜਿਹੜੇ ਕਿ ਇਸ ਬੁਲਾ ਵੀ ਨਹੀਂ ਰਹੇ ਕਿ ਰਾਸ਼ਨ ਸਾਡੇ ਕੋਲ ਜ਼ਰੂਰ ਆਓ। ਸਾਡੇ ਚਰਚ ਜਿਹੜੇ ਆ ਉਹ ਲੱਗੇ ਹੋਏ ਨੇ, ਲੇਕਿਨ ਅਗਰ ਤੁਸੀਂ ਆ ਹੀ ਰਹੇ ਹੋ, ਅਗਰ ਤੁਸੀਂ ਆਪਣੇ ਆਪ ਨੂੰ ਫੋਟੋਆਂ ਖਿਚਾ ਕੇ ਤੇ ਤੁਸੀਂ ਆਪਣੇ ਆਪ ਨੂੰ ਫੇਮਸ ਕਰ ਵੀ ਰਹੇ ਹੋ, ਤੇ ਫਿਰ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ ਕਿ ਤੁਸੀਂ ਹਾਲੇਲੂਇਆ ਵਾਲਿਆਂ ਨੂੰ ਕਹੋ ਜਾਂ ਪਾਸਟਰ ਜੀ ਨੂੰ ਕਹੋ, ਆਪਣੇ ਪਾਸਟਰਾਂ ਨੂੰ ਕਹੋ ਲੈ ਕੇ। ਹਾਂ ਹੀ ਕਰਦੇ ਪਏ ਆ। ਮੈਂ ਅੱਜ ਵੀ ਅਲੀਵਾਲ ਵਿੱਚ ਆਇਆ ਵਾਂ, ਮੈਨੂੰ ਇੱਥੇ ਆਣ ਕੇ ਗੱਲ ਪਤਾ ਲੱਗੀ ਹੈ। ਮੈਂ ਅਲੀਵਾਲ ਦੇ ਵਿੱਚ ਆਇਆ ਵਾਂ ਤੇ ਮੈਂ ਰਾਸ਼ਨ ਲੈ ਕੇ ਆਇਆ। ਅਪੋਸਟਲ ankur narula Ministries ਵੱਲੋਂ ਸਾਨੂੰ ਰਾਸ਼ਨ ਅਸੀਂ ਲੈ ਕੇ ਆਏ ਇਸ ਪਿੰਡ ਦੇ ਸਾਰੇ ਲੋਕਾਂ ਦੇ ਵਾਸਤੇ ਔਰ ਉਹ ਆਪਾਂ ਹੁਣ ਦੇ ਕੇ ਵੀ ਜਾਣਾ ਮੈਨੂੰ। ਲੇਕਿਨ ਜਿਹੜੀ ਗੱਲ ਇਹ ਡੇਵਿਡ ਨੇ ਦੱਸੀ, ਮੈਨੂੰ ਇਸ ਚੀਜ਼ ਦਾ ਦੁੱਖ ਲੱਗਿਆ। ਮੈਂ ਆਪਣੇ ਸਮਾਜ ਨੂੰ ਔਰ ਪ੍ਰਸ਼ਾਸਨ ਨੂੰ ਔਰ ਹੋਰ ਜਿਹੜੇ ਸੁਹਿਰਦ ਹਿਰਦੇ ਦੇ ਸਿੱਖ ਭਰਾ ਨੇ, ਸੁਹਿਰਦ ਜਿਹੜੇ ਵਾਕਿਆ ਜਿਹੜੇ ਜਿਨ੍ਹਾਂ ਨੂੰ ਇਨਸਾਨੀਅਤ ਨਾਲ ਪਿਆਰ ਆ ਜਾਂ ਜਿਹੜੇ ਧਰਮਾਂ ਦੀ ਵਾਟ ਛੱਡ ਕੇ ਤੇ ਏਕੇ ਪਹਿਚਾਨਬੋ ਦੀ ਗੱਲ ਕਰਦੇ ਆ, ਮੈਂ ਉਹਨਾਂ ਦੇ ਅੱਗੇ ਹੀ ਅੱਜ ਲਾਈਵ ਹੋ ਕੇ ਗੱਲਬਾਤ ਕਰ ਰਿਹਾ ਕਿ ਅਸੀਂ ਇਹੋ ਜਿਹੀਆਂ ਗੱਲਾਂ ਨਾ ਕਰੀਏ, ਇੱਕ ਦੂਜੇ ਦੇ ਸਾਥੀ ਬਣੀਏ। ਕੋਈ ਤੁਹਾਡੀ ਕੋਈ ਗੱਲ ਕਰਨਾ ਚਾਹੁੰਦੀ ਭੈਣ?
ਛੋਟੀ ਕਰੋ।
ਹਾਂਜੀ, ਦੱਸੋ।
ਜੋ ਵੀ ਵੀਰ ਜੀ ਨੇ ਕਿਹਾ ਸੱਚ ਕਿਹਾ ਵਾ। ਸਾਨੂੰ ਇਸ ਤਰ੍ਹਾਂ ਹੀ ਉਹਨਾਂ ਨੇ ਬਹੁਤ ਮਾੜਾ ਚੰਗਾ ਬੋਲਿਆ, ਬੀਬੀਆਂ ਨੇ ਵੀ ਤੇ ਸਰਪੰਚ ਨੇ ਵੀ। ਉਹਨੇ ਪਹਿਲਾਂ ਅਨਾਊਂਸਮੈਂਟ ਕਰਾਈ ਆ ਤੇ ਫਿਰ ਉਹਨਾਂ ਨੇ ਕਿਹਾ ਵੀ ਇੱਥੇ ਖੇਹ ਖਾਣ ਆਏ ਜੀ। ਬੜਾ ਦੁੱਖ ਲੱਗਾ।